ਧੰਨ ਗੁਰੂ ਨਾਨਕ ਦੇਵ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ। ਨਮੋ ਮਾਤਾ ਸਾਹਿਬ ਦੇਵਾ, ਨਮੋ ਮਾਤਾ ਸਾਹਿਬ ਦੇਵਾ। ਸੋ ਗੁਰਮੁਖ ਪਿਆਰਿਓ, ਜਿਹੜੇ ਸਿਮਰਨ ਕਰਦੇ ਨੇ, ਉਹ ਸਿਮਰਨ ਕਰਨ ਵੇਲੇ ਉਹਨਾਂ ਦਾ ਜ਼ਿਆਦਾਤਰ ਇਹ ਇੱਕ ਵਿਚਾਰ ਮਨ ਵਿੱਚ ਚੱਲਦੀ ਰਹਿੰਦੀ ਹੈ ਕਿ ਉਬਾਸੀਆਂ ਕਿਉਂ ਆਉਂਦੀਆਂ ਨੇ। ਸੰਗਤ ਜੀ, ਪਹਿਲੀ ਵਾਰ ਤਾਂ ਉਬਾਸੀਆਂ ਨੇ ਜਿਹੜੀਆਂ, ਉਹ ਉਬਾਸੀਆਂ ਕੋਈ ਮਾੜੀ ਗੱਲ ਨਹੀਂ, ਇਹ ਚੰਗੀ ਗੱਲ ਹੈ। ਉਬਾਸੀਆਂ ਲੈਣਾ ਕੋਈ ਥਕੇਵੇਂ ਦਾ ਕਾਰਨ ਨਹੀਂ, ਕੋਈ ਗਲਤ ਗੱਲ ਨਹੀਂ ਹੈ। ਉਬਾਸੀਆਂ ਆ ਕੇ, ਉਬਾਸੀਆਂ ਦਾ ਕਾਰਨ ਕੀ ਹੈ ਕਿ ਤੁਹਾਡੀ ਊਰਜਾ ਜਿਹੜੀ ਆਪ ਜੀ ਦੀ, ਜਿਹੜਾ ਤੁਸੀਂ ਸ਼ਬਦ ਜਪ ਰਹੇ ਹੋ, ਉਹ ਸ਼ਬਦ ਤੁਹਾਡੇ ਤੇ ਲਾਗੂ ਹੁੰਦਾ, ਯਾਨੀ ਕਿ ਤੁਹਾਡੀ ਰੂਹ ਨੂੰ, ਤੁਹਾਡੇ ਦਿਮਾਗ ਨੂੰ ਟੱਚ ਕਰਦਾ, ਯਾਨੀ ਕਿ ਅਸਰ ਕਰ ਰਿਹਾ ਹੈ, ਅਸਰ ਕਰਦਾ ਹੈ। ਉਬਾਸੀਆਂ ਆਉਣ ਸਮੇਂ ਅੱਖਾਂ ਵਿੱਚ ਪਾਣੀ ਆਉਣਾ, ਇਹਦਾ ਹੀ ਬਹੁਤ ਵੱਡਾ ਕਾਰਨ ਹੈ। ਇਹ ਕੋਈ ਮਾੜੀ ਗੱਲ ਨਹੀਂ, ਬਹੁਤ ਹੀ ਗਹਿਰੀ ਇਹਦੇ ਵਿੱਚ ਇੱਕ ਰਾਜ, ਇੱਕ ਭੇਦ ਛੁਪਿਆ ਹੋਇਆ ਹੈ। ਤੁਸੀਂ ਇਸ ਤਰ੍ਹਾਂ ਦੇਖੋ, ਜਿਵੇਂ ਆਪਾਂ ਪ੍ਰੈਸ਼ਰ ਕੁੱਕਰ ਹੈ ਆਪਣਾ, ਜਦੋਂ ਉਹਦੇ ਵਿੱਚ ਗੈਸ ਭਰ ਜਾਂਦੀ ਹੈ, ਉਹ ਸਾਰੀ ਦੀ ਸਾਰੀ ਗੈਸ ਜਿਹੜੀ ਹੈ, ਉਹ ਪ੍ਰੈਸ਼ਰ ਕੁੱਕਰ ਸੀਟੀ ਮਾਰ ਕੇ ਸਾਰੀ ਬਾਹਰ ਕੱਢ ਦਿੰਦਾ ਹੈ। ਇਸ ਤਰ੍ਹਾਂ ਹੀ ਗੁਰਮੁਖ ਪਿਆਰਿਓ, ਜਿਹੜੀ ਉਬਾਸੀ ਹੈ ਨਾ, ਇਹਦਾ ਬਹੁਤ ਵੱਡਾ ਕਾਰਨ ਇਹ ਹੈ, ਜਦੋਂ ਅਸੀਂ ਸਿਮਰਨ ਕਰਦੇ ਹਾਂ, ਭਜਨ ਕਰਦੇ ਹਾਂ, ਤੇ ਉਦੋਂ ਸਾਡੀ ਇਕਾਗਰਤਾ ਵੱਧਦੀ ਹੈ, ਸੁਰਤ ਉੱਚੇ ਨੂੰ ਉੱਠਦੀ ਹੈ, ਜਿਹੜੀ ਊਰਜਾ ਸਾਡੀ ਉੱਤੇ ਨੂੰ ਉੱਠਦੀ ਹੈ। ਉਹ ਜਿਉਂ ਊਰਜਾ ਉੱਤੇ ਉੱਠੂਗੀ, ਜਿਹੜੀ ਸਾਡੀ ਪੌਣ ਹੈ, ਇੱਕ ਤਾਂ ਹੁੰਦੇ ਨਾ ਪੌਣ ਇੱਥੋਂ ਥੱਲੇ, ਇੱਕ ਪੌਣ ਹੁੰਦੀ ਹੈ ਸੰਗਤ ਜੀ ਇੱਥੇ। ਇਹ ਜਿਹੜੀ ਊਰਜਾ ਹੈ, ਇਹ ਵਾਹਿਗੁਰੂ, ਜਿਹੜੀ ਪੌਣ ਹੈ ਕੱਲੇ ਦਿਮਾਗ ਦੀ, ਕਿਉਂਕਿ ਦਿਮਾਗ ਹੈ ਸਾਡਾ ਇਹ ਜਿਹੜਾ ਸਿਰ ਵਿੱਚੋਂ ਖਾਲੀ ਵੀ ਨਾ, ਆਕਾਸ਼ ਵੀ ਭਰਿਆ ਹੋਇਆ, ਇਹਦੇ ਵਿੱਚ ਪੌਣ ਵੀ ਚੱਲਦੀ ਹੈ, ਪੌਣ ਵੀ ਚੱਲਦੀ ਹੈ। ਸੋ ਜਦੋਂ ਸੁਰਤ ਮੱਥੇ ਵਿੱਚ ਆਊਗੀ, ਸ਼ਬਦ ਤੁਹਾਨੂੰ ਮੱਥੇ ਵਿੱਚ ਪ੍ਰਤੀਤ ਹੋਵੇਗਾ। ਕਈ ਵਾਰੀ ਅਸੀਂ ਸੋਚਦੇ ਹਾਂ ਵੀ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਨ ਨੂੰ ਸਾਡੂ ਜੀ ਨਹੀਂ ਕਰਦਾ, ਸਾਡਾ ਅੱਖਾਂ ਬੰਦ ਕਰਨ ਨੂੰ ਜੀ ਕਰਦਾ ਉਬਾਸੀਆਂ ਆ ਕੇ। ਉਦੋਂ ਤੁਸੀਂ ਬਾਣੀ ਨਹੀਂ ਪੜ੍ਹ ਸਕਦੇ, ਕਿਉਂਕਿ ਤੁਹਾਡੀ ਸੁਰਤ ਤਾਂ ਹੋਰ ਕਿਤੇ ਹੈ, ਤੁਸੀਂ ਬਾਣੀ ਪੜ੍ਹ ਰਹੇ ਹੋ। ਜਿਹੜੀ ਅੰਦਰਲੀ ਅਵਸਥਾ ਹੈ, ਉਹ ਮੱਥੇ 'ਚ ਆਉਂਦੀ ਹੈ, ਮੈਨੂੰ ਮੱਥੇ ਨਾਲ ਜਾਪ ਕਰ।
ਤੁਸੀਂ ਧੱਕੇ ਨਾਲ ਹੀ ਬਾਣੀ ਪੜ੍ਹ ਰਹੇ ਹੋ। ਜੇ ਤੁਸੀਂ ਬਾਣੀ ਪੜ੍ਹ ਵੀ ਰਹੇ ਹੋ ਨਾ, ਤੁਸੀਂ ਅੱਖਾਂ ਮੀਚ ਕੇ ਧਿਆਨ ਨਾਲ ਪੜ੍ਹੋ। ਸੁਰਤ ਇਕਾਗਰ ਹੋ ਚੁੱਕੀ ਹੈ, ਸੁਰਤ ਉੱਤੇ ਨੂੰ ਉਡਾਰੀ ਮਾਰਦੀ ਹੈ। ਤੁਸੀਂ ਸੁਰਤ ਨੂੰ ਰੋਕ ਰਹੇ ਹੋ ਥੱਲੇ। ਕਿਵੇਂ? ਗੁਟਕਾ ਸਾਹਿਬ ਦੇ ਅੱਖਰਾਂ ਦੇ ਉੱਤੇ ਤੁਸੀਂ ਹੁਣ ਧਿਆਨ ਨੂੰ ਕੇਂਦਰ ਕਰ ਰਹੇ ਹੋ, ਬੰਨ੍ਹ ਕੇ ਖੜ੍ਹਾਤਾ ਧਿਆਨ ਹੈ ਜਿਹੜਾ, ਸੁਰਤ ਤੁਸੀਂ ਉੱਤੇ ਜਾਣ ਹੀ ਨਹੀਂ ਦਿੱਤੀ। ਜਿਵੇਂ ਆਤਿਸ਼ਬਾਜ਼ੀ ਉੱਤੇ ਚੜ੍ਹਦੀ ਹੈ, ਇੱਕ ਆਪਾਂ ਉਹਨੂੰ ਫੜ ਲਈਏ ਹੱਥ ਵਿੱਚ, ਆਤਿਸ਼ਬਾਜ਼ੀ ਉੱਤੇ ਚੜ੍ਹੂਗੀ? ਨਹੀਂ ਚੜ੍ਹਦੀ। ਜੇ ਤੁਸੀਂ ਬਾਣੀ ਪੜ੍ਹਦੇ ਪੜ੍ਹਦੇ ਅੱਖਰਾਂ 'ਚ ਧਿਆਨ ਰੱਖੋਗੇ, ਅੱਖਾਂ ਨਾਲ ਦੇਖੋਗੇ, ਤੁਹਾਡੀ ਸੁਰਤ ਉੱਤੇ ਨਹੀਂ ਜਾਊਗੀ। ਜਦੋਂ ਤੁਸੀਂ ਸੁਰਤ ਉੱਤੇ ਨਹੀਂ ਜਾਂਦੀ, ਪਹਿਲਾਂ ਫਿਰ ਬਾਣੀ ਪੜ੍ਹੋ। ਬਾਣੀ ਪੜ੍ਹਦਿਆਂ ਪੜ੍ਹਦਿਆਂ ਸੁਰਤ ਉੱਚੇ ਜਾਊਗੀ। ਸੁਰਤ ਕਹਿੰਦੀ ਹੈ, ਮੈਨੂੰ ਮੱਥੇ ਵਿੱਚ ਮੈਨੂੰ ਟਿਕਾ ਹੈ, ਤੇ ਤੁਸੀਂ ਮੱਥੇ ਵਿੱਚ ਸੁਰਤ ਲਗਾ ਕੇ ਉੱਥੇ ਜਾਪ ਕਰੋ। ਤੇ ਜਿਹੜੀ ਪੌਣ ਹੁੰਦੀ ਹੈ ਨਾ, ਪੌਣ, ਉਹ ਸ਼ਬਦ ਹੈ ਜਿਹੜਾ ਸਾਡਾ ਜਾਪ ਹੈ ਜਾਂ ਇਕਾਗਰਤਾ ਹੋਣ ਦੀ ਜਿਹੜੀ ਕਿਰਿਆ ਹੈ, ਉਹ ਪੌਣ ਨੂੰ ਬਾਹਰ ਕੱਢਦੀ ਹੈ ਵਾਸੀ ਲੈ ਕੇ। ਜਦੋਂ ਬੰਦਾ ਵਾਸੀ ਲੈਂਦਾ ਹੈ, ਉਦੋਂ ਚਾਰਜ ਹੁੰਦਾ ਹੈ। ਤੁਸੀਂ ਕਹੋਗੇ, ਇਹ ਗੱਲ ਨਹੀਂ ਕਿਵੇਂ ਸਿੱਧ ਹੋਵੇਗੀ? ਦੱਸਦਾ ਤੁਹਾਨੂੰ ਮੈਂ। ਜਦੋਂ ਸਾਨੂੰ ਕੋਈ ਕਹਾਣੀ ਸੁਣਾਉਂਦਾ, ਕੋਈ ਕਥਾ ਸੁਣਾਉਂਦਾ ਹੈ, ਜਾਂ ਸਾਡੀ ਜਿਹੜੀ ਸਾਨੂੰ ਕੋਈ ਗੱਲ ਸੁਣਾਉਂਦਾ, ਉਹਦੇ ਵਿੱਚ ਅਸੀਂ ਰੁਚੀ ਨਹੀਂ ਰੱਖਦੇ, ਵਾਸੀਆਂ ਲੈਣ ਲੱਗ ਜਾਂਦੇ ਹਾਂ। ਉਹ ਪਤਾ ਕੀ ਗੱਲ ਹੁੰਦੀ ਹੈ? ਉਸ ਬੰਦੇ ਦੀ ਗੱਲ ਤੋਂ ਖਹਿੜਾ ਛਡਾ ਕੇ ਸੁਰਤ ਉਦੋਂ ਆਪਦੇ ਧਿਆਨ ਵਿੱਚ ਜਾਣਾ ਚਾਹੁੰਦੀ ਹੈ, ਤਾਂ ਵੀ ਵਾਸੀਆਂ ਲੱਗ ਜਾਂਦੀਆਂ ਨੇ। ਜਾਣੀ ਕਿ ਜਿਹੜੀ ਚੀਜ਼ ਬਾਹਰ ਹੈ ਨਾ, ਜਿਹਦੇ ਕਰਕੇ ਤੁਹਾਨੂੰ ਬਾਹਰਲੀ ਚੀਜ਼ ਨਾਲ ਧਿਆਨ ਲੱਗਦਾ ਹੈ, ਉਹ ਚੀਜ਼ ਤੋਂ ਧਿਆਨ ਹਟਾਉਂਦੀ ਹੈ ਅੰਦਰਲੀ ਊਰਜਾ, ਤੇ ਅੰਦਰ ਆਪਦੇ ਆਪ ਰੌਂ ਚੱਲਣਾ ਚਾਹੁੰਦੀ ਹੈ ਇਕਾਗਰਤਾ। ਨੀਂਦ ਕੀ ਹੈ? ਜੇ ਨੀਂਦ ਆਉਣ ਤੋਂ ਪਹਿਲਾਂ ਵਾਸੀਆਂ ਆਉਂਦੀਆਂ ਨੇ, ਨੀਂਦ ਕੀ ਹੈ? ਨੀਂਦ ਇੱਕ ਸਮਾਧੀ ਹੈ, ਨੀਂਦ ਇਕਾਗਰਤਾ ਹੈ। ਇਸੇ ਕਰਕੇ ਕਈ ਵਾਰੀ ਉਬਾਸੀਆਂ ਨੀਂਦ ਤੋਂ ਪਹਿਲਾਂ ਇਸ ਕਰਕੇ ਆਉਂਦੀਆਂ ਨੇ ਕਿ ਜਿਹੜਾ ਸੌਣਾ ਮਤਲਬ ਸਮਾਉਣਾ, ਸੌਣ ਦਾ ਮਤਲਬ ਸਮਾ ਜਾਣਾ। ਆਪਾਂ ਕਹਿੰਦੇ ਕਿਸੇ ਨੂੰ ਸਮਾ ਦਿਓ ਜਾਂ ਮੈਂ ਸੌਂ ਗਿਆ, ਵੀ ਆਪਦੇ ਆਪ ਚ ਸੌਂ ਗਿਆ, ਸਮ ਗਿਆ, ਸਮਾਇਆ ਗਿਆ। ਸੌਣ ਦਾ ਮਤਲਬ ਸਮਾ ਜਾਣਾ। ਸੋ ਇਸ ਤਰ੍ਹਾਂ ਕਰਕੇ ਅੰਦਰ ਧਿਆਨ, ਜਿਹੜੀ ਨੀਂਦ ਹੈ, ਨੀਂਦ ਵੀ ਛੋਟੀ ਸਮਾਧੀ ਹੈ। ਇਸ ਕਰਕੇ ਬਾਹਰਲੀਆਂ ਵਾਸੀਆਂ, ਬਾਹਰੋਂ ਵਾਸੀਆਂ ਆਉਂਦੀਆਂ ਨੇ, ਨੀਂਦ ਕਹਿੰਦੀ ਹੈ ਮੈਂ ਧਿਆਨ 'ਚ ਜਾਣਾ ਹੈ। ਧਿਆਨ, ਨੀਂਦ ਵੀ ਧਿਆਨ ਹੈ ਨਾ, ਇਕਾਗਰਤਾ ਹੈ। ਪਰ ਜਦੋਂ ਸੁਰਤ ਉੱਤੇ ਚੜ੍ਹਦੀ ਹੈ, ਨੀਂਦ ਤੋਂ ਵੀ ਉੱਤੇ ਚਲੀ ਜਾਂਦੀ ਹੈ, ਫਿਰ ਕਿਆ ਸਵਣਾ ਕਿਆ ਜਾਗਣਾ, ਗੁਰਮੁਖ ਤੇ ਪਰਵਾਣ।
ਫਿਰ ਉਹਨੂੰ ਨੀਂਦ ਦੀ ਲੋੜ ਨਹੀਂ, ਕਿਉਂਕਿ ਜਿਹੜੀ ਉਤਲੀ ਸਮਾਧੀ ਦੀ ਜਿਹੜੀ ਅਵਸਥਾ ਹੈ ਨਾ, ਉਹ ਨੀਂਦ ਤੋਂ ਜ਼ਿਆਦਾ ਆਰਾਮਦਾਇਕ ਹੈ। ਇਸ ਕਰਕੇ ਉਹਨੂੰ ਨੀਂਦ ਨਹੀਂ, ਨੀਂਦ ਤੋਂ ਟੱਪੇ ਹੋਏ ਨੇ। ਫਿਰ ਉਹਨਾਂ ਸੰਤਾਂ ਮਹਾਂਪੁਰਸ਼ਾਂ ਨੂੰ ਕਿਹਾ ਗਿਆ ਹੈ ਕਿ ਇਹਨਾਂ ਨੂੰ ਕੋਈ ਸੁੱਤਿਆਂ ਨੂੰ ਫੜ ਨਹੀਂ ਸਕਦਾ। ਉਹ ਧਿਆਨ ਵਿੱਚ ਸਮਾਧੀ ਵਿੱਚ ਜਾਂਦੇ ਨੇ ਜਾਂ ਫਿਰ ਜਾਗਦੇ ਨੇ। ਆਮ ਲੋਕਾਂ ਵਾਲੀ ਨੀਂਦ ਨਹੀਂ। ਆਮ ਲੋਕ ਛੋਟੀ ਸਮਾਧੀ ਲਾਉਂਦੇ ਨੇ, ਜਿਹੜੀ ਕਿ ਉਹ ਰੱਬ ਵਾਲੀ ਨਹੀਂ ਹੁੰਦੀ ਹੈਗੀ, ਸਿਰਫ ਇੱਕ ਰਿਲੈਕਸ ਹੁੰਦਾ ਸਰੀਰ, ਇੱਕ ਆਪਦੇ ਮਨ ਦਾ ਧਿਆਨ ਹੁੰਦਾ ਇੱਕ ਬਸ। ਸਾਰੇ ਬਾਹਰਲੇ ਦ੍ਰਿਸ਼ਾਂ ਨੂੰ ਟੁੱਟ ਕੇ ਅੰਦਰਲੇ ਆਪੇ ਨਾਲ ਜੁੜ ਜਾਣਾ, ਇੱਕ ਸ਼ਬਦ ਨਾਲ ਜੁੜ ਕੇ ਨਿੱਜੀ ਅਵਸਥਾ ਨਾਲ ਜੁੜਨਾ। ਦੂਜੀ ਗੱਲ, ਅੱਖਾਂ 'ਚੋਂ ਪਾਣੀ ਆਉਣਾ। ਅੱਖਾਂ 'ਚੋਂ ਪਾਣੀ ਕਿਉਂ ਆਉਂਦਾ ਹੈ? ਅੱਖਾਂ 'ਚੋਂ ਪਾਣੀ ਵੀ ਇਸੇ ਕਰਕੇ ਆਉਂਦਾ ਸੰਗਤ ਜੀ, ਜਿਹੜੀਆਂ ਸਾਡੀਆਂ ਪੁਤਲੀਆਂ ਨੇ ਵਾਰੀ ਵਾਰੀ ਵਾਰੀਆਂ ਝਪਕਦੀਆਂ ਨੇ। ਤੁਸੀਂ ਕਿਤੇ ਇਹਨਾਂ ਨੂੰ ਝਪਕਣ ਨਾ ਦਿਓ, ਅੱਖਾਂ ਦੀਆਂ ਪੁਤਲੀਆਂ ਨੂੰ, ਪਲਕਾਂ ਨੂੰ, ਇੱਕ ਜਗ੍ਹਾ ਨਿਗਾਹ ਟਿਕਾ ਲਓ। 30 ਸਕਿੰਟ ਨਿਗਾਹ ਟਿਕਾ ਕੇ ਦੇਖ ਲਓ, ਤੁਹਾਡੀਆਂ ਅੱਖਾਂ ਨੂੰ ਝਪਕਣ ਨਾ ਦਿਓ, ਪਲਕਾਂ ਨੂੰ ਝਪਕਣ ਨਾ ਦਿਓ, ਤੁਹਾਡੀਆਂ ਅੱਖਾਂ ਵਿੱਚੋਂ ਪਾਣੀ ਆਉਣ ਲੱਗ ਜੂਗਾ। ਕਿਉਂਕਿ ਜਦੋਂ ਅਸੀਂ ਅੱਖਾਂ ਇਸ ਤਰ੍ਹਾਂ ਕਰਦੀਆਂ ਨੇ ਨਾ, ਇਸ ਤਰ੍ਹਾਂ ਝਪਕਦੀਆਂ ਨੇ, ਤਾਂ ਜਿਹੜਾ ਪਾਣੀ ਆਉਂਦਾ ਅੱਖਾਂ ਵਿੱਚ, ਉਹਨੂੰ ਉਥਲ ਪੁਥਲ ਕਰਕੇ ਹਿਲਾ ਕੇ ਇਹ ਉੱਤੀ ਉੱਤੀ ਰੋਕਦੀਆਂ ਨੇ। ਪਾਣੀ ਆਉਣ ਵਾਸਤੇ ਢੱਕਣ ਬਣ ਜਾਂਦੇ ਨੇ, ਢੱਕਣ ਬਣਦਾ ਇਹ, ਜਾਣੀ ਕਿ ਵੀ ਡਾਟ ਲੱਗ ਜਾਂਦੀ ਹੈ। ਜਦੋਂ ਇਸ ਤਰ੍ਹਾਂ ਝਪਕਦੀਆਂ ਨੇ, ਜਿਹੜਾ ਪਾਣੀ ਥੱਲੇ ਆਉਣਾ ਚਾਹੁੰਦਾ ਉਹਨੂੰ ਆਪੇ ਉੱਤੇ ਚੜ੍ਹਾ ਦਿੰਦੀਆਂ ਨੇ ਇਹ, ਇੱਕ ਡਾਟ ਦਾ ਕੰਮ ਕਰਦੀਆਂ ਨੇ, ਢੱਕਣ ਦਾ ਕੰਮ ਕਰਦੀਆਂ ਨੇ ਇਹ। ਇਸ ਤਰ੍ਹਾਂ ਕਰਕੇ ਜਦੋਂ ਪਾਣੀ ਆਉਂਦਾ ਅੱਖਾਂ ਦੇ ਵਿੱਚ, ਉਦੋਂ ਸਾਡੀਆਂ ਜਿਹੜੀਆਂ ਅੱਖਾਂ ਝਪਕਣ ਵਾਲੀਆਂ ਨੇ ਨਾ ਪਲਕਾਂ, ਉਹ ਘੱਟ ਝਪਕਣ ਲੱਗ ਜਾਂਦੀਆਂ ਨੇ। ਦਿਵ ਅੰਦਰਲੀਆਂ ਅੱਖਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੰਦਰ ਧਿਆਨ ਹੋ ਗਿਆ, ਬਾਹਰਲੀਆਂ ਅੱਖਾਂ ਖੁੱਲ੍ਹਣੀਆਂ ਸ਼ੁਰੂ ਹੋ ਜਾਂਦੀਆਂ। ਅੱਖਾਂ ਦੀ ਪੁਤਲੀਆਂ, ਅੱਖਾਂ ਦੀਆਂ ਜਿਹੜੀਆਂ ਪਲਕਾਂ ਨੇ, ਉਹ ਘੱਟ ਝਪਕਣ ਲੱਗ ਜਾਂਦੀਆਂ ਨੇ। ਇਸ ਕਰਕੇ ਪਾਣੀ ਰੋਕਣ, ਜਿਹੜੀਆਂ ਪਾਣੀ ਰੋਕਦੀਆਂ ਨੇ ਪਲਕਾਂ, ਉਹ ਪਾਣੀ ਪਲਕਾਂ ਝਪਕਣ ਦੀ ਗਤੀ ਘਟ ਜਾਂਦੀ ਹੈ ਤੇ ਅੱਖਾਂ 'ਚੋਂ ਪਾਣੀ ਬਾਹਰ ਡਿੱਗਣ ਲੱਗ ਜਾਂਦਾ ਹੈ। ਤੁਸੀਂ ਦੇਖ ਲਓ, ਜਿਹੜੇ ਮਹਾਂਪੁਰਸ਼ ਦਰਸ਼ਨ ਕਰਦੇ ਨੇ ਕਿਸੇ ਦੇਵੀ ਦੇ, ਦੇਵਤੇ ਦੇ, ਸਿੱਧ ਪੀਰ ਦੇ, ਸ਼ਹੀਦਾਂ ਦੇ, ਉਹ ਜਦੋਂ ਦਰਸ਼ਨ ਕਰਨਗੇ, ਅੱਖਾਂ ਵੱਲ, ਉਹਨਾਂ ਦੇ ਨੈਣਾਂ ਵੱਲ, ਅੱਖਾਂ ਨੇਤਰਾਂ ਵੱਲ ਦੇਖਣਗੇ, ਉਹਨਾਂ ਦੀ ਅੱਖਾਂ ਝਪਕਦੀਆਂ ਨਹੀਂ, ਐਨ ਸਿੱਧੀ ਬਸ ਦ੍ਰਿਸ਼ਟੀ। ਇਸ ਤਰ੍ਹਾਂ ਕਰਕੇ ਸਾਡੀ ਵੀ ਉਹ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ ਕੁਛ ਚਿਰ ਵਾਸਤੇ, ਤੇ ਅੱਖਾਂ ਦੇ ਵਿੱਚੋਂ ਪਾਣੀ ਨਿਕਲ ਆਉਂਦਾ ਹੈ। ਅੱਖਾਂ 'ਚੋਂ ਪਾਣੀ ਇਸ ਕਰਕੇ ਨਿਕਲਦਾ ਕਿਉਂਕਿ ਸਾਡੀ ਵੀ ਦਿਵ ਦ੍ਰਿਸ਼ਟੀ ਖੁੱਲ੍ਹਦੀ ਹੈ ਕੁਛ ਨਾ ਕੁਛ, ਸ਼ਹੀਦਾਂ ਵਾਂਗੂ, ਸਿੰਧਾਂ ਵਾਂਗੂ, ਪੀਰਾਂ ਵਾਂਗੂ, ਦੇਵੀ ਦੇਵਤਿਆਂ ਵਾਂਗੂ। ਅੱਖਾਂ ਦੀਆਂ ਪੁਤਲੀਆਂ ਝਪਕਣੋਂ ਹਟ ਗਈਆਂ ਪਲਕਾਂ, ਤੇ ਪਾਣੀ ਬਾਹਰ ਡਿੱਗਣ ਲੱਗ ਜਾਂਦਾ ਹੈ। ਜਦੋਂ ਊਰਜਾ ਬਣਦੀ ਹੈ, ਜਿਹੜੀ ਬਾਹਰਲੀ ਹਵਾ ਹੈ ਉਹ ਬਾਹਰ ਨਿਕਲ ਜਾਂਦੀ ਹੈ, ਸਮਾਧੀ ਉੱਤੇ ਨੂੰ ਜਾਂਦੀ ਹੈ। ਇਸ ਕਰਕੇ ਉਬਾਸੀਆਂ ਤੇ ਅੱਖਾਂ ਦਾ ਕਾਰਨ ਹੀ ਹੈ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।